ਅੱਜ ਮੌਸਮ ਠੰਡਾ ਬਾਈ ਜੀ, ਬਾਰਿਸ਼ ਪੈ ਰਹੀ ਹੈ। ਆਪਾਂ ਤੁਹਾਨੂੰ ਕੰਸਟਰਕਸ਼ਨ ਸਾਈਟ ਚੱਲਦੀਆਂ ਨੇ ਆਪਣੀਆਂ ਤਿੰਨ, ਉਹਨਾਂ ਤੇ ਵਿਜ਼ਿਟ ਕਰਵਾਉਣੇ ਆ। ਕੀ ਕੰਮ ਕਾਰ ਕਰ ਰਹੇ ਨੇ ਮਿਸਤਰੀ, ਕਿ ਅੱਜ ਛੁੱਟੀ ਤੇ ਨੇ। ਚੱਲਦੇ ਹਾਂ ਆਪਾਂ, ਆਜੋ ਤੁਹਾਨੂੰ ਦਿਖਾਉਂਦੇ ਆ। ਆ ਪਹੁੰਚ ਗਏ ਮਹਿੰਦਰਾ ਕੰਪਲੈਕਸ। ਆਪਾਂ ਮੋੜ ਲਈ ਗੱਡੀ ਲਾ ਦਈਏ ਸਾਈਡ ਤੇ ਪਾਰਕਿੰਗ, ਅੱਧਾ ਰਾਹ ਰੋਕੀ ਬੈਠੇ ਆ ਪਹਿਲਾਂ ਹੀ ਆਪਾਂ।
ਅੰਦਰ ਇਹਦਾ ਲਪੇਈ ਦਾ ਕੰਮ ਹੋ ਗਿਆ, ਬਾਕੀ ਕੰਮ ਆ ਤੁਹਾਨੂੰ ਦਿਖਾਉਂਦੇ ਹਾਂ। ਇਹ ਲੌਬੀ ਹੈ, ਇੱਧਰ ਕਿਚਨ ਬਣ ਰਹੀ ਹੈ, ਇਹ ਡਰਾਇੰਗ ਰੂਮ ਆ ਗਿਆ ਨੀਚੇ। ਤੇ ਸਾਹਮਣੇ ਦੂਜਾ ਰੂਮ, ਇੱਧਰ ਕਾਮਨ ਵਾਸ਼ਰੂਮ ਬਣਿਆ ਆਪਣਾ। ਤੇ ਇੱਧਰ ਸੋਲਾਂ ਸਾਢੇ ਸੋਲਾਂ ਬਾਈ ਸਾਢੇ ਬਾਰਾਂ ਦਾ ਰੂਮ ਹੈ, ਬੈੱਡਰੂਮ, ਇਹਦੇ ਨਾਲ ਡਰੈਸਿੰਗ ਰੂਮ ਹੈ, ਅਟੈਚ ਵਾਸ਼ਰੂਮ ਹੈ। ਤੇ ਪਿੱਛੇ ਆਪਾਂ ਇਹਦੇ ਬਈ ਯੂਪੀਵੀਸੀ ਵਿੰਡੋ ਲਾਉਣੀਆਂ ਨੇ, ਲਾਈਟ ਪ੍ਰੋਵੀਜ਼ਨ ਬਹੁਤ ਰਹਿਣ ਵਾਸਤੇ। ਇਹਦੀ ਸਾਈਡ ਤੇ ਦੂਜਾ ਬੈੱਡਰੂਮ ਹੈ ਇੱਧਰ। ਤੇ ਬਾਕੀ ਮਿਸਤਰੀਆਂ ਦਾ ਸੈਟਅਪ ਲੱਗਿਆ ਹੋਇਆ ਹੈ।
ਕਮਾਊ ਪੁੱਤ ਨੇ ਤੁਹਾਡੇ ਇਹ।
ਕਮਾਊ ਪੁੱਤ ਨੇ ਰਾਜਲਹੇੜੀ ਤੋਂ ਵੀ ਮੁੰਡੇ ਆਪਣੇ ਪਿੰਡੋਂ। ਸਾਢੇ ਸੋਲਾਂ ਬਾਈ ਸਾਢੇ ਬਾਰਾਂ ਦਾ ਇਹ ਰੂਮ ਹੈ ਤੇ ਇਹਦੇ ਨਾਲ ਅਟੈਚ ਡਰੈਸਿੰਗ ਰੂਮ ਤੇ ਵਾਸ਼ਰੂਮ ਹੈ। ਤੇ ਆਪਾਂ ਉਰੇ ਸੀਟਿੰਗ ਏਰੀਆ ਬਣ ਜੂ, ਇੱਧਰ ਬੈੱਡ ਬੈੱਡ ਲੱਗ ਜੂਗਾ ਤੇ ਪ੍ਰੋਪਰ ਲਾਈਟ ਦੀ ਪ੍ਰੋਵੀਜ਼ਨ ਹੈ ਬਈ। ਤੁਸੀਂ ਦੇਖੋ, ਯੂਪੀਵੀਸੀ ਵਿੰਡੋ ਲੱਗਣੀ ਹੈ ਇੱਧਰ ਆਪਣੀ। ਆਪਾਂ ਤਾਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਰਹੇ ਹਾਂ, ਦੇਖਿਓ ਸਕਰਟਿੰਗ ਦਾ ਨਾ ਅੰਦਰ ਆਪਾਂ ਛੱਡ ਦਿੰਦੇ ਹਾਂ, ਉਰੇ ਸਕਰਟਿੰਗ ਲਾਵਾਂਗੇ ਤਾਂ ਬਰੋਬਰ ਆ ਜੂਗੀ, ਮਿੱਟੀ ਨਹੀਂ ਖੜੂ ਸਕਰਟਿੰਗ ਤੇ। ਜਾਂ ਦੇਖੋ ਪੇਪਰ ਪਾਇਆ ਹੋਇਆ ਸਲਾਬ ਤੋਂ ਨਾ, ਬਾਈ ਕਹਿ ਦਿੰਦਾ ਅਗਲਾ ਛੇਤੀ ਫਟਦਾ ਨਹੀਂ ਹੈਗਾ ਪੇਪਰ, ਖਿੱਚ ਕੇ ਫਟਦਾ ਜੀ ਫਟਦਾ। ਤਾਂ ਇਹਦੇ ਨੀਚੇ ਆਪਾਂ ਕੈਮੀਕਲ ਵੀ ਮਾਰਿਆ ਹੋਇਆ, ਤੁਸੀਂ ਚੈੱਕ ਕਰ ਲਓ। ਇਹ ਪੌੜੀਆਂ ਦੇ ਸਟੈਪ ਬਹੁਤ ਛੋਟੇ ਬਣਾਏ ਹੋਏ, ਤੁਸੀਂ ਆਰਾਮ ਨਾਲ ਚੜ੍ਹ ਸਕਦੇ ਹੋ, ਕੋਈ ਬਜ਼ੁਰਗ ਵੀ ਹੈ ਉਹ ਵੀ ਆਰਾਮ ਨਾਲ ਚੜ੍ਹ ਜੂਗਾ ਜੀ। ਠੰਡਾ ਮਾਹੌਲ ਹੋਇਆ ਪਿਆ ਤਾਂ ਵੀ ਪੱਖਾ ਲਾਇਆ ਹੋਇਆ, ਚੱਲ ਗਰਮੀ ਦੇ ਗਰਮੀ ਕਰਨੀ ਚਾਹੀਦੀ ਹੈ। ਇਹ ਇਹ ਬੈੱਡਰੂਮ ਤੇ ਸੀਟਿੰਗ ਏਰੀਆ ਦੋਨੇ ਕਾਮਨ ਨੇ। ਤੇ ਆਪਾਂ ਇਹਦੇ ਚ ਬਈ ਉਰੇ ਬਾਰ ਬਣਾ ਰਹੇ ਬੈੱਡਰੂਮ ਦੇ ਨਾਲ ਹੀ, ਤੇ ਬਾਹਰ ਸੀਟਿੰਗ ਏਰੀਆ ਹੋ ਗਿਆ ਇੱਧਰ, ਇਹਨਾਂ ਅਟੈਚ ਇੱਧਰ ਆ ਗਿਆ। ਇੱਧਰ ਡਰੈਸਿੰਗ ਤੇ ਵਾਸ਼ਰੂਮ ਇਹਦੇ ਨਾਲ ਅਟੈਚ ਹੈ ਬੈੱਡਰੂਮ ਦੇ, ਤੇ ਲੱਗੇ ਹੋਏ ਨੇ ਮੁੰਡੇ।
ਫੀਲਿੰਗਾਂ ਫੀਲਿੰਗਾਂ ਲੈਣ ਗਾਣਿਆਂ ਦੀਆਂ।
ਇਹ study room, work from home, ਤੁਸੀਂ ਇਹਨੂੰ ਕੁਝ ਵੀ ਹੈ ਜਿਵੇਂ ਮਰਜ਼ੀ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਬਣਾ ਸਕਦੇ ਹੋ। ਐਕਸਟਰਾ ਰੂਮ ਬਣਾਤਾ ਆਪਾਂ ਨੇ ਇੱਧਰ, ਇੱਕ ਬੈੱਡਰੂਮ ਅੱਗੇ ਹੈ।
ਆ ਬੈਡਰੂਮ ਆ ਗਿਆ ਤੇ ਉਰੇ ਆ ਦੇਖੋ ਬਾਈ ਜੀ, ਜਦੋਂ ਤਿਆਰ ਹੋ ਗਿਆ ਨਾ, ਕਲਾਸੀਕਲ ਲੁੱਕ ਦੀ ਇਹ ਕੋਠੀ ਬਣ ਰਹੀ ਹੈ, ਇਹਦੇ ਪਾਵੇ ਲੱਗਣਗੇ ਉਰੇ। ਤਾਂ ਤੁਸੀਂ ਇੱਥੇ ਸਰਫੀ ਏਰੀਆ ਹੋ ਗਿਆ ਤੁਹਾਡੇ ਘਰ ਦਾ, ਵਧੀਆ ਮੂਵਮੈਂਟ ਹੋ ਗਿਆ। ਬਹੁਤ ਚੰਗਾ ਏਰੀਆ, ਚੰਗੀਆਂ ਕੋਠੀਆਂ ਬਣੀਆਂ ਹੋਈਆਂ ਨੇ ਏਰੀਆ 'ਚ। ਇੱਕ ਨੰਬਰ ਅੱਬਲ ਇੱਟ ਲੱਗ ਰਹੀ ਹੈ, ਕੋਈ ਇੱਟ ਮਾੜੀ ਨਹੀਂ ਲੱਗ ਰਹੀ ਘਰ 'ਚ। ਤੇ ਚਿਣਾਈ ਦੇਖੋ ਤੁਸੀਂ, ਸਫਾਈ, ਕਾਰਾਗਰੀ ਮਿਸਤਰੀਆਂ ਦੀ। ਕੋਈ ਆਪਣੇ ਕੱਚਾ ਮਿਸਤਰੀ, ਕੋਈ ਅਣਜਾਣ ਮਿਸਤਰੀ, ਆਪਾਂ ਕੋਈ ਵੀ ਬੰਦਾ ਨਹੀਂ, ਸਾਰੇ ਪ੍ਰੋਫੈਸ਼ਨਲ ਬੰਦੇ ਲੱਗੇ ਹੋਏ ਨੇ ਆਪਣੇ ਕੰਮ ਤੇ। ਕਿਤੇ ਵੀ ਤੁਸੀਂ ਤਿੰਨ ਜਗ੍ਹਾ ਪ੍ਰੋਜੈਕਟ ਚੱਲਦਾ ਆਪਣਾ, ਕਿਤੇ ਵੀ ਪ੍ਰੋਫੈਸ਼ਨਲ ਬੰਦੇ ਨੇ, ਕਿਸੇ 'ਚ ਵੀ ਕੋਈ ਕਮੀ ਨਹੀਂ ਛੱਡ ਰਿਹਾ ਕੰਮ 'ਚ। ਤੇ ਚਲੋ ਠੀਕ ਹੈ ਬਾਈ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦੂਜੇ ਕੰਮਾਂ ਦੀ ਵੀ ਵੀਡੀਓ ਦਿਖਾਣੀ ਆ ਜੀ।